ਹਾਂ ਉਹ ਦਿਲ ਦੀ ਗੱਲ ਜਿਹੜੀ ਪਹਿਲਾਂ ਜਪਾਨ ਤੋਂ ਖਾਲੜਾ ਤੇ ਫਿਲਮ ਨਹੀਂ ਉਹ ਮੈਨੋਂ ਹੀ ਕਿਉਂ ਸਰਦਾਰ ਦੀ ਫਿਲਮ ਹੈ ਜਿਹੜੀ ਉਹ ਵੀ ਇੰਡੀਆ ਦੇ ਵਿੱਚ ਵੈਗ ਹੈ ਵਿਦੇਸ਼ਾਂ ਹਾਂ ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਭੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੇ ਹੈਗੇ ਤੇ ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਹੈ ਕਿ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਹੋ ਹੋਇਆ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿੰਨੇ ਕੋਈ ਸੁਣਨਾ ਹੈ ਕੋਈ ਰਾਗ ਸੁਣਨਾ ਹੈ ਉਹ ਹਿੰਦੂ ਨੇ ਵੀ ਸੁਣਨਾ ਹੈ ਸਿੱਖ ਨੇ ਵੀ ਸੁਣਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਹੋ ਗਿਆ ਜਿੱਥੇ ਤੱਕ ਕੋਈ ਨਹੀਂ ਐਲ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗ੍ਹਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹਾਂ ਜਦੋਂ ਮਾਮਲਾ ਦੁਆਰਾ ਫਿਰ ਹਾਈ ਕੋਰਟ 'ਚ ਅਮਰਾ ਯੋ ਤੁਸੀਂ ਕਹਣਾ ਚਾਹੋ ਨਹੀਂ ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਹੈ ਜੀ ਜੇ ਕਿਸੇ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ ਆਪਾਂ ਤਾਂ ਸਦਾ ਹੀ ਤਿਆਰ ਆ ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਮੇਰੀਆਂ ਰਿਕਾਰਡਿੰਗਾਂ ਸਾਹਮਣੇ ਰੱਖ ਲਿਓ ਅੱਜ ਨਹੀਂ ਤਾਂ 10 ਦਿਨ ਨੂੰ 10 ਦਿਨ ਨੂੰ 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ ਸਾਨੂੰ ਪਤਾ ਹੈ ਵੀ 1% ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ ਨਾ ਆਊਗੀ ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ ਅਸੀਂ ਸਹਿਯੋਗ ਦਿੱਤਾ ਹੈ ਇਹਨਾਂ ਨੇ ਜੋ-ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ-ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦੇ ਆ। ਮੇਨ ਗੱਲ ਤਾਂ ਅਸੀਂ ਤਾਂ ਜੀ ਦੇਖੋ ਉਹਨਾਂ ਕੋਲ ਬਜਟ ਬੜੇ ਵੱਡੇ ਆ। ਉਹਨਾਂ ਨੇ ਕਰੋੜਾਂ ਅਰਬਾਂ ਪੈਸਾ ਵੀ ਦੇ ਸਕਦੇ ਐ ਕਿਉਂਕਿ ਉਹਨਾਂ ਦੇ ਮਦਰ ਖੜੇ ਐ ਅਮਰੀਕਾ ਕੈਨੇਡਾ ਵਰਗੇ ਯੂਰਪ ਵਰਗੇ ਦੇਸ਼ ਸੋ ਅਸੀਂ ਉਹ ਪੈਸਾ ਨਹੀਂ ਦੇ ਸਕਦੇ ਚਾਹੇ ਬਜਟ ਹੋਵੇ ਵੀ ਤਾਂ ਵੀ ਇੰਨਾ ਨਹੀਂ ਦੇ ਸਕਦੇ ਉਹਨਾਂ ਜਿੰਨਾ ਅਸੀਂ ਤਾਂ ਪਿਆਰ ਦੇ ਸਕਦੇ ਆ ਵੀ ਅਸੀਂ ਪਿਆਰ ਦੇ ਨਾਲ ਉਹਨਾਂ ਨੂੰ ਬੇਨਤੀ ਕਰੀਏ ਗੁਰੂ ਸਾਹਿਬ ਦਾ ਉਹਨਾਂ ਦੇ ਅੰਦਰ ਪਿਆਰ ਭਰੀਏ ਵਿਕਲਗੀਆਂ ਵਾਲੇ ਪਾਦਸ਼ਾਹ ਕੌਣ ਸੀ ਅੱਗੇ ਵੀ ਉਹਨਾਂ ਦਾ ਇਤਿਹਾਸ ਸੁਣਾਇਆ ਅਸੀਂ ਸੁਣਾਇਆ ਅਸੀਂ ਕੋਈ 9.5 10 ਲੱਖ ਲੋਕਾਂ ਨੂੰ ਅਮਰ ਸ਼ਿਕਾਇਆ ਸੰਗਤ ਨੂੰ ਸਿਰਫ ਇਸ ਕਰਕੇ ਕਿ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸੁਣਾ ਕੇ ਪਾਸ਼ਾ ਦੇ ਗੁਣ ਗਾ ਕੇ ਤੇ ਅਗਲਾ ਤਰੀਕਾ ਵੀ ਇਹੀ ਰੱਖਾਂਗੇ ਵੀ ਗੁਰੂ ਸਾਹਿਬ ਜੀ ਦੀ ਸਿਫਤ ਕਰਾਂਗੇ ਸਿਰਫ ਤੇ ਸਿਰਫ ਗੁਰੂ ਸਾਹਿਬ ਦੇ ਪਿਆਰ ਦੀ ਗੱਲ ਕਲਗੀ ਧਰਜੀ ਦੇ ਪਿਆਰ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਦੀ ਗੱਲ ਕਰੀਏ ਤਾਂ ਜੋ ਅੰਦਰ ਪਿਆਰ ਪੈਦਾ ਹੋਵੇ ਜਦੋਂ ਨਾ ਸਿੱਖ ਪਿਆਰ ਕਰਦਾ ਹੈ ਤੇ ਉਹ ਗਰੀਬੀ ਵੀ ਕੱਟ ਲਿੰਦਾ ਹੈ ਭੁੱਖ ਵੀ ਕੱਟ ਲਿੰਦਾ ਹੈ ਸੋ ਪੈਸੇ ਤੋਂ ਪੈਸੇ ਨਾਲ ਮੈਂ ਕਹਿੰਦਾ ਹੁੰਦਾ ਵੀ ਮਿਹਰਬਾਨੀਆਂ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ ਮਿਹਰਬਾਨੀ ਕਰਕੇ ਤੁਸੀਂ ਕਿਸੇ ਨੂੰ ਵਫਾਦਾਰ ਨਹੀਂ ਬਣਾ ਸਕਦੇ ਜਾਂ ਤਾਂ ਬੰਦਾ ਵਫਾਦਾਰ ਹੁੰਦਾ ਹੈ ਜਾਂ ਨਹੀਂ ਹੁੰਦਾ ਇਹ ਖੂਨ 'ਚ ਹੁੰਦੀ ਹੈ ਵਫਾਦਾਰੀ ਇਹ ਸਾਡੇ ਜੀਨਸ ਵਿੱਚ ਹੁੰਦੀ ਹੈ ਕਿਸੇ ਕਿਸੇ ਦੇ ਅੰਦਰ ਵਫਾਦਾਰੀ ਹੁੰਦੀ ਹੈ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ ਨੇ ਨਹੀਂ ਤੁਹਾਡਾ ਬੰਨਣਾ ਤਾਂ ਨਹੀਂ ਬੰਨਣਾ ਕਈਆਂ ਦਾ ਥੋੜਾ ਵੀ ਕਰੋਗੇ ਤਾਂ ਵੀ ਅਗਲਾ ਤੁਹਾਡਾ ਬਣਦਾ ਸੋ ਗੁਰੂ ਸਾਹਿਬ ਪ੍ਰਤੀ ਇਹਨਾਂ ਦਾ ਪਿਆਰ ਪੈ ਜੇ ਜਿਹੜਾਂ ਦੇ ਅੰਦਰ ਵਫਾਦਾਰੀ ਜਿਹੜੀ ਹੈਗੀ ਹੈ ਉਹ ਜਗਾਈ ਜਾਵੇ ਗੁਰੂ ਸਾਹਿਬ ਦਾ ਸੁਨੇਹਾ ਪਹਿਲਾਂ ਵੀ ਲੈ ਕੇ ਗਏ ਸੀ ਹੁਣ ਵੀ ਲੈ ਕੇ ਜਾਵਾਂਗੇ ਪੰਥਕ ਇੱਕਾ ਦੀ ਲੋੜ ਹੈ ਸਿੱਖਾਂ ਦੇ ਪੰਜਾਬ ਚ ਮਾਹੌਲ ਹੈ ਜਿਹੜਾ ਕਿਸ ਤਰ੍ਹਾਂ ਅਕਾਲ ਤਖਤ ਦੀ ਮਰਿਆਦਾ ਨੂੰ ਕੋਈ ਵਿਧੀ ਵਿਗਾੜਨਾ ਚਾਹੀਦਾ ਹੈ ਜਾਂ ਪੰਥਕ ਇੱਕਾ ਦੇ ਕੀ ਲੋਗ ਮਜੂਦ ਹਾਲਾਤਾਂ ਨੇ ਕੀ ਬੋਲ ਨਹੀਂ ਨਹੀਂ ਹੈ ਜੀ ਕਿ ਸਾਰੇ ਜਣੇ ਕੰਮਰ ਕੱਸੇ ਕਰਨ ਪ੍ਰਚਾਰਕਾਂ ਤੇ ਵੀ ਨਾ ਛੱਡਣ ਜੇ ਮੰਨ ਕੇ ਚੱਲੋ ਇਸ ਵੇਲੇ 50 ਲੱਖ ਅਮਰਤਧਾਰੀ ਹੈ 2.5 ਕਰੋੜ ਚੋਂ ਸਿੱਖਾਂ ਚੋਂ ਤੇ 50 ਲੱਖ ਅਮਰਤ ਧਾਰੀ ਜਿਹੜਾ ਹੈ ਉਹ ਆਪਣੀ ਜ਼ਿੰਦਗੀ ਤੇ ਪ੍ਰਣ ਕਰੇ ਤੇ ਇੱਕ ਇੱਕ ਨੂੰ ਅਮਰਤ ਧਾਰੀ ਬਣਾਵੇ ਸਾਲ ਦੇ ਵਿੱਚ ਆਪੇ ਹੀ 50 ਲੱਖ ਤੋਂ ਕਰੋੜ ਬਣ ਸਕਦੇ ਆ ਮਤਲਬ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾਂ ਉਹਦਾ ਮਾੜਾ ਮੋਟਾ ਅਸਰ ਹੋਏਗਾ ਬਾਕੀ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ ਏਕਤਾ ਦੀ ਗੱਲ ਤਾਂ ਚਲੋ ਜਿੰਨਾ ਮਰਜੀ ਏਕਤਾ ਤਾਂ ਚਾਹੀਦੀ ਚਾਹੀਦੀ ਏ ਤਾਂ ਆਪਾਂ ਚਾਉਨੇ ਹੀ ਆ ਏਕਤਾ ਕਰਕੇ ਹੀ ਮੈਂ ਹੁਣ ਉੱਥੇ ਅਕਾਲ ਤਖਤ ਸਾਹਿਬ ਤੇ ਗਿਆ ਵੀ ਆ ਉਹਦਾ ਰੀਜਨ ਏਕਤਾ ਹੀ ਹੈ ਨਹੀਂ ਤਾਂ ਹੁਣ ਜੇ ਮੈਂ ਉੱਥੇ ਅੜ ਕੇ ਖੜ ਜਾਂਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ ਮੈਂ ਇੱਥੇ ਅੜ ਕੇ ਨਹੀਂ ਖੜਿਆ ਮੈਂ ਆਪਣੀ ਅੜੀ ਇਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ ਅਸੀਂ ਆਪਣੀ ਝੋਲੀ ਚ ਪਵਾਉਨੇ ਆ ਸੋ ਅਸੀਂ ਤਾਂ ਝੁਕਈਆਂ ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ ਸਤਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਅਸੀਂ ਆਪਣੀ ego ਨੂੰ ਛੱਡੀਏ ego ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ ਜਿੰਨਾ ਚਿਰ ਆਪਣੀ ego ਰੱਖਾਂਗੇ ਹੰਕਾਰ ਰੱਖਾਂਗੇ ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ ਏਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁਖ ਰਖੀਏ ਉਹਨਾਂ ਕੰਨੀ ਦੇਖੀਏ ਫੇਰ ਅਸੀਂ ਸਾਰੇ ਇੱਕ ਹੋ ਕੇ ਚਲੀਏ ਔਰ ਅੱਜ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ ਨਸ਼ਿਆਂ ਦਾ ਤਾਂ ਬੋਲਬਾਲ ਹੈ ਹੀ ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ ਧਰਮ ਕੋਈ ਮਾੜਾ ਨਹੀਂ ਸਾਡਾ ਕੋਈ ਇਸਾਈਆਂ ਨਾਲ ਵਿਰੋਧ ਨਹੀਂ ਹੈ ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ ਨਾ ਰੌਲਾ ਪਾਉਣਾ ਉਹ ਆਪਣੇ ਤਰੀਕੇ ਨਾਲ ਕਰਦੇ ਆ ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਿਆ ਇਤਿਹਾਸ ਉਹੋ ਜੀ ਕੁਰਬਾਨੀ ਉਹੋ ਜਿਆ ਜਜ਼ਬਾ ਕਿਤੇ ਨਹੀਂ ਹੈਗਾ